ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਜਿਉਣ ਵਾਲਾ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ ਫਰੀਦਕੋਟ, ਤਹਿਸੀਲ ਪੈਂਦੀ ਆ ਕੋਟਕਪੂਰਾ। ਦੋਸਤੋ, ਮੇਰਾ ਪਿੰਡ ਨਾਲ ਹੀ ਆ, ਤਾਂ ਮੋਗਾ ਨਿਕਲ ਚੱਲਿਆ ਸੀ। ਮੇਰੇ ਪਿੰਡ ਤੋਂ ਮਸਾਂ ਚਾਰ ਕੁ ਕਿਲੋਮੀਟਰ ਆ। ਸੰਨ 'ਚ ਲੰਡੇ ਪਿੰਡ ਆ, ਉਹ ਵੀ ਮੋਗੇ ਜ਼ਿਲ੍ਹੇ ਦਾ ਹੀ ਆ। ਤੇ ਇੱਥੋਂ ਲੰਡਿਆਂ ਤੋਂ ਸ਼ਿਬਦੇ ਵਾਲੇ ਪਾਸੇ ਨੂੰ ਦੋ ਕਿਲੋਮੀਟਰ ਤੇ ਪਿੰਡ ਆ ਜਿਉਣ ਵਾਲਾ। ਇੱਥੋਂ ਫਰੀਦਕੋਟ ਸਟਾਰਟ ਹੋ ਜਾਂਦਾ। ਆਂਢ ਗੁਆਂਢ ਦੇ ਪਿੰਡ ਭਲੂਰ, ਭਲੂਰ ਵੀ ਮੋਗੇ ਦਾ, ਨਾਲ ਔਲਖ ਰਹਿ ਜਾਂਦਾ, ਔਲਖ ਫਰੀਦਕੋਟ ਦਾ, ਇੱਕ ਸਾਈਡ ਪੰਜ ਗਰਾਈ ਰਹਿ ਜਾਂਦਾ। ਤੇ ਜਿਉਣ ਵਾਲੇ ਪਿੰਡ 'ਚ ਵੀਡੀਓ ਬਣਾ ਰਹੇ ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਆ। ਉਧਰ ਬਾਈ ਹੁਣੀ ਚਵਾਈ ਕਰੀ ਜਾਂਦੇ, ਦੋ ਤਿੰਨ ਪਸ਼ੂ ਉਧਰ ਖੜੇ ਆ, ਤਿੰਨ ਵਹਿੜਾਂ ਇੱਧਰ ਖੜੀਆਂ, ਛੇ ਸੱਤ ਨਾਗ ਆ, ਦੋ ਤਿੰਨ ਮਗਰ ਬੱਚੇ ਹੋਣਗੇ, ਦਸ ਕੁ ਨਾਗ ਹੋਣਗੇ। ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖੇ ਹੋਏ ਆ ਜ਼ਿਮੀਂਦਾਰ ਭਰਾ, ਕੋਈ ਵਪਾਰ ਦਾ ਕੰਮ ਨਹੀਂ। ਤੇ ਆ ਇੱਕ ਬਹੁਤ ਚੰਗੇ ਦੁੱਧ ਵਾਲੀ ਜਰਸੀ ਬਾਈ ਦੀ ਸੇਲ ਹੈ, ਘਰੇਲੂ ਵੱਛੀ ਹੈ, ਕੱਦ ਵੱਡਾ, ਰਾਜੀ ਬਹੁਤ ਆ ਤੇ ਲੇਵਾ ਭਾਂਡਾ ਵੀ ਅਮਰੀਕਨ ਵਹਿੜਾਂ ਵਰਗਾ। ਆਫ ਕੈਮਰਾ ਬਾਈ ਦੱਸਦਾ ਸੀਗਾ ਕਿ ਪਹਿਲੇ ਸੂਏ ਦੁੱਧ ਇਹਦੇ ਥੱਲੋਂ ਚੰਗਾ ਚੋਇਆ, ਬਾਕੀ ਤੁਸੀਂ ਸੌਣੀ ਲੈਣਾ, ਕਿੰਨਾ ਮੁੱਲ ਕਿੰਨਾ ਦੁੱਧ ਸਾਰੀ ਜਾਣਕਾਰੀ ਲੈ ਦੇਣਾ। ਜੇ ਕੋਈ ਭੈਣ ਭਰਾ ਚੰਗੀ ਜਰਸੀ ਲੈਣ ਦਾ ਚਾਹਵਾਨ ਹੋਵੇ ਘਰੇਲੂ, ਤੇ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨੂੰ ਫੋਨ ਲਾ ਲਿਓ। ਜਿਉਣ ਵਾਲਾ ਪਿੰਡ ਆ, ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਤਿ ਸ੍ਰੀ ਅਕਾਲ ਜੀ, ਨਾਂ ਦੱਸ ਦਈਏ ਬਾਈ।
ਸਤਿ ਸ੍ਰੀ ਅਕਾਲ ਜੀ। ਅਮਰਜੀਤ ਜੀ।
ਅਮਰਜੀਤ। ਫੋਨ ਨੰਬਰ
ਚੁਰਾਨਵੇਂ ਛੇ ਸੌ ਪੈਂਤੀ ਸਤਾਈ ਨੌ ਸੌ ਦਸ।
ਚੁਰਾਨਵੇਂ ਛੇ ਸੌ ਪੈਂਤੀ ਸਤਾਈ ਨੌ ਸੌ ਦਸ।
ਹਾਂ, ਸਤਾਈ ਨੌ ਸੌ ਦਸ। ਹਾਂ ਜੀ।
ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਜੀ।
ਪਹਿਲੇ ਸੂਏ ਕਿੰਨਾ ਕੁ ਦੁੱਧ ਚੋ ਲਿਆ?
ਪੱਚੀ ਕਿਲੋ ਚੋਇਆ ਜੀ ਆਪਣਾ।
ਪੱਚੀ ਕਿਲੋ।
ਹਾਂਜੀ।
ਸਮਾਂ ਕਿੰਨਾ ਕੁ ਪਿਆ?
ਹਜੇ ਪੰਜ ਦਿਨ ਪਏ ਜੀ।
ਪੰਜ ਦਿਨ। ਸੀਲ ਸਾਊ?
ਐਂ ਦੋਵਾਂ ਪਾਸੇ ਪੈ ਕੇ ਚੋਨੇ।
ਅੱਛਾ, ਦੋਵੇਂ ਪਾਸੇ ਠੀਕ ਆ। ਕੱਢੀਏ ਬਾਹਰ ਨੂੰ। ਦੋਸਤੋ, ਤੁਸੀਂ ਵੇਖਿਆ ਹੀ ਆ, ਉਧਰ ਮੈਂ ਕੈਮਰਾ ਨਹੀਂ ਮਾਰਦਾ, ਭੈਣ ਹੋਣੀ ਤੇ ਬਾਈ, ਉਹ ਇੱਕ ਪਾਸੇ ਭੈਣ ਬੈਠੀ ਸੀ, ਇੱਕ ਪਾਸੇ ਬਾਈ ਬੈਠਾ ਸੀ। ਕਿਉਂਕਿ ਇਹ ਦੱਸਣ ਦਾ ਮੈਂ ਤਾਂ ਦੱਸ ਰਿਹਾ ਕਿ ਕੋਈ ਗੱਭਣ ਨੂੰ ਤਾਂ ਅਗਲਾ ਹਰੇਕ ਹੀ ਕਹਿ ਦਿੰਦਾ ਕਿ ਊਂ ਹੀ ਨਾ ਕਹਿਤਾ ਹੋਵੇ। ਥੋੜ੍ਹਾ ਜਿਹਾ ਕੈਮਰਾ ਮੈਂ ਮਾਰਿਆ ਸੀ, ਬਾਈ ਦੀ ਵੀਡੀਓ ਦੇ ਵਿੱਚ ਆਈ ਹੋਣੀ ਆ। ਤੇ ਭੈਣ ਤੇ ਵੀਰ ਦੋਵੇਂ ਚਵਾਈ ਕਰੀ ਜਾਂਦੇ ਸੀ, ਕਿਉਂਕਿ ਵਹਿੜਾਂ ਚੰਗੇ ਦੁੱਧ ਵਾਲੀਆਂ, ਬਾਈ ਹੁਣੀ ਦੋਵੇਂ ਪਾਸੇ ਬਹਿ ਕੇ ਚਵਾਈ ਕਰਦੇ ਆ। ਤੇ ਇਹਦੀ ਵੀ ਬਾਈ ਕਹਿੰਦਾ ਦੋਵੇਂ ਪਾਸੇ ਬਹਿ ਕੇ ਚਵਾਈ ਕਰਦੇ ਰਹੇ ਆ। ਪਹਿਲੇ ਸੂਏ ਪੱਚੀ ਲੀਟਰ ਦੁੱਧ ਇਹਦੇ ਥੱਲੋਂ ਬਾਈ ਕਹਿੰਦਾ ਮੈਂ ਚੋਇਆ, ਤੇ ਦੂਜਾ ਸੂਆ ਹੁਣ ਇਹ ਸੂਣ ਨੂੰ ਤਿਆਰ ਹੈ। ਰਾਜੀ ਰੂਜੀ ਬਹੁਤ ਆ, ਸੇਵਾ ਸੰਭਾਲ ਬਾਈ ਦੀ ਫੁੱਲ ਹੈ, ਚਾਰ ਚਫੇਰੋਂ ਗੋਲ ਮਟੋਲ ਪਈ ਆ, ਜਿੰਨੀ ਰਾਜੀ ਆ ਓਡਾ ਹੀ ਲੇਵਾ ਵੱਡਾ ਜ਼ਬਰਦਸਤ ਤਿਆਰ ਕੀਤਾ। ਲੈ ਚੱਲ ਬਾਈ, ਜਿੱਡੀ ਵਹਿੜ ਆਪ ਆ ਤੇ ਓਡਾ ਹੀ ਲੇਵਾ। ਤੇ ਚਾਰ ਹੀ ਥਣ ਆ ਮੋਟੇ ਮੋਟੇ, ਕੋਈ ਵਾਧੂ ਫੋਟ ਛਾਂਗ ਹੈ ਨਹੀਂ।
ਪਲ ਢਿੱਲਾਂ ਸਾਈਡਾਂ 'ਚ ਬਾਕੀ ਆ, ਦਿਨ ਹਜੇ ਪੰਜ ਪਏ ਆ ਬਾਈ ਕਹਿੰਦਾ। ਬਾਕੀ ਗੱਭਣ ਪਸ਼ੂ ਆ, ਪਤਾ ਕੋਈ ਨਹੀਂ, ਦਿਹਾੜੀ ਪਹਿਲਾਂ ਸੂ ਸਕਦੀ ਆ, ਦਿਨਾਂ ਤੇ ਸੂ ਸਕਦੀ ਆ, ਲੈ ਜੇ ਤਾਂ ਇੱਕ ਅੱਧਾ ਦਿਨ ਲੈ ਵੀ ਸਕਦੀ, ਪਰ ਤਿਆਰੀ 'ਚ ਵਹਿੜ ਬਾਹਲੇ ਦਿਨ ਨਹੀਂ ਲੈਂਦੀ, ਚਾਰਾਂ ਪੰਜਾਂ ਦਿਨਾਂ ਦੇ ਅੰਦਰ ਬਾਹਰ ਇਹਨੇ ਸੂ ਪੈਣਾ। ਉੱਪਰੋਂ ਫੁੱਟ ਵਾਂਗੂ ਚੌੜਾ ਲੇਵਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ, ਸਾਈਡਾਂ 'ਚ ਵਲ ਢਿੱਲ ਹਜੇ ਬਾਕੀ ਆ, ਇਹ ਸਾਰੀ ਵਲ ਢਿੱਲ ਕੱਢ ਕੇ ਸੂਣਾ। ਬੰਨ ਲਾ ਬਾਈ। ਵੱਡੇ ਕੱਦ ਕਾਠ ਵਾਲੀ ਪੂਰੀ ਭਾਰੀ ਫੁੱਲ ਜਾਨ ਵਾਲੀ ਜਰਸੀ ਹੈ, ਦੂਆ ਸੂਆ, ਲੇਵੇ ਤੇ ਨਾੜਾਂ ਨੂੜਾਂ ਚੰਗੀਆਂ, ਚਾਰ ਹੀ ਥਾਣ ਹੈ, ਫੁੱਲ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਵੇ ਆ, ਆਦੀ ਚੁਆਈ ਵਾਲੇ ਥਾਣ, ਕੋਈ ਜੁੜਮੇ ਜੇ ਥਾਣ ਨਹੀਂ, ਕੋਈ ਜਾਲੀ ਜੀ ਵਾਲਾ ਥਾਣ ਨਹੀਂ, ਫੁੱਲ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਵੇ ਆ। ਇਹਦੀ ਅਗਾੜੀ 'ਚ ਵੀ ਦੁੱਧ ਬਹੁਤ ਹੋਊ, ਮੂਹਰਲੇ ਥਾਂ ਤੋਂ ਫੁੱਟ ਵਾਂਗੂ ਲੇਵਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਸਹੀ ਮਾਇਨੇ ਪਸ਼ੂ ਦੁੱਧ ਵੱਧ ਉਹੀ ਦਿੰਦਾ, ਭਾਵੇਂ ਗਾਂ ਹੋਵੇ ਮੱਝ ਹੋਵੇ, ਜਿਹਦੀ ਅਗਾੜੀ ਪਛਾੜੀ ਭਾਰੀ ਹੋਵੇ। ਜੇ ਅਗਾੜੀ 'ਚ ਪਾਈਆ ਨਿਕਲੇ ਦੁੱਧ ਤੇ ਪਛਾੜੀ 'ਚ ਹੁਣ ਵੀਹ ਕਿੱਲੋ ਕਿੱਧਰੋਂ ਕੱਢ ਦੂ ਕੱਲੀ 'ਚੋਂ? ਅਗਾੜੀ ਪਛਾੜੀ ਰਲਾ ਕੇ ਪਸ਼ੂ ਦੁੱਧ ਵੱਧ ਦਿੰਦਾ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਇੱਕ ਤੀਹ ਹੈ ਜੀ।
ਇੱਕ ਤੀਹ, ਮਾਨਤਾਨ ਹੋ ਜੂ
ਮਾਂ ਸਾਲ ਵਿੱਚ ਥੋੜਾ ਬਹੁਤਾ ਕਰ ਦਿਓ।
ਦੋਸਤੋ, ਥੋੜਾ ਬਹੁਤਾ ਬਾਈ ਕਹਿੰਦਾ ਮਾਨਤਾਨ ਕਰ ਦੂੰਗਾ। ਨਰਮ ਜੇ ਬੰਦੇ ਆ, ਖੇਤੀਬਾੜੀ ਵਾਲੇ ਵੀਰ ਆ, ਕੋਈ ਬਾਹਲੇ ਵਾਲ ਫੇਰ ਜੇ ਵਾਲੇ ਨਹੀਂ। ਜਦੋਂ ਤੁਸੀਂ ਆਉਂਗੇ ਆ ਕੇ ਵੇਖ ਹੀ ਲੈਣਾ। ਇੱਕ ਲੱਖ ਤੀਹ ਹਜ਼ਾਰ ਡਿਮਾਂਡ। ਜਾਨਵਰ ਵੀ ਚੰਗਾ, ਇਹ 'ਚ ਕੋਈ ਸ਼ੱਕ ਨਹੀਂ। ਦੁੱਧ ਵੀ ਪੱਚੀ ਲੀਟਰ ਚੋਇਆ ਪਹਿਲੇ ਸੂਏ, ਉਹ ਹਿਸਾਬ ਨਾਲ ਭਾਅ ਜਾਇਜ਼ ਵੀ ਆ। ਬਾਕੀ ਜਿਹਨੇ ਪੈਸੇ ਲਾਉਣੇ ਆ, ਜਿਹਨੇ ਜਰਸੀ ਖਰੀਦਣੀ ਆ, ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰ ਲਿਓ। ਮੇਰੇ ਹਿਸਾਬ ਨਾਲ ਜਰਸੀ ਪੂਰੀ ਚੰਗੀ ਆ। ਬਾਕੀ ਭਰਾਵੋ ਪਸੰਦ ਆਪੋ ਆਪਣੀ ਆ, ਜਿਹਨੇ ਪੈਸੇ ਲਾਉਣੇ ਅਗਲੇ ਨੂੰ ਪਸੰਦ ਆਉਣੀ ਚਾਹੀਦੀ ਆ। ਮੇਰੇ ਵੱਲੋਂ ਚਾਰ ਚੁਫੇਰੋਂ ਜਰਸੀ ਜਮਾ ਓਕੇ ਆ, ਕੱਦ ਵੀ ਪੂਰਾ ਹੀ ਆ, ਰਾਜੀ ਵੀ ਬਹੁਤ ਆ, ਲੇਵੇ ਭਾਂਡੇ ਦੀ ਤਿਆਰੀ ਵੀ ਬਹੁਤ ਆ, ਤੇ ਥਣ ਵੀ ਆਦੀ ਚਵਾਈ ਵਾਲੇ ਗੈਪ 'ਚ ਲੱਗੇ ਆ, ਤੇ ਦੁੱਧ ਵੀ ਪੱਚੀ ਲੀਟਰ ਦਿੱਤਾ ਪਹਿਲਾਂ ਨੇ। ਭਾਅ ਵੀ ਉਸ ਹਿਸਾਬ ਨਾਲ ਜਾਇਜ਼ ਹੀ, ਇੱਕ ਤੀਹ, ਮਾਨਤਾਨ ਹੋ ਜੂ। ਇਹੋ ਜਿਹੀ ਜਰਸੀ ਫਾਰਮ 'ਚੋਂ ਲੈਣੀ ਹੁੰਦੀ, ਮੰਨ ਲਓ ਇਹੀ ਜਰਸੀ ਕਿਸੇ ਫਾਰਮ 'ਚ ਖੜੀ ਹੁੰਦੀ, ਢਾਈ ਲੱਖ ਮੁੱਲ ਕਰਨਾ ਸੀ ਅਗਲੇ ਨੇ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।